ਪ੍ਰਦਰਸ਼ਨ ਵੱਡੇ ਪੱਧਰ ਤੇ ਹੋਣਗੇ, ਸੰਘਰਸ਼ ਵੱਡੇ ਹੋਣਗੇ, ਜਿਵੇਂ ਪਹਿਲਾਂ ਜਾਣੀ ਕਿ ਦਿੱਲੀ 'ਚ ਹੋਏ ਨੇ ਤੇ ਪੂਰੇ ਦੇਸ਼ ਦੇ ਕਿਸਾਨ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਗਰਾਹਾਂ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਹਾਂਜੀ, ਅੱਜ ਅਸੀਂ ਜੁੜੇ ਹਾਂ ਮੂਣਕ ਬ੍ਰੇਕਿੰਗ ਨਿਊਜ਼ ਦੇ ਨਾਲ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੂਣਕ ਵਿਖੇ ਤਹਿਸੀਲਦਾਰ ਦਫ਼ਤਰ ਵਿੱਚ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ ਹੈ। ਇਸ ਵਿੱਚ ਸਾਡੇ ਨਾਲ ਜੁੜੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਲੀਡਰ ਰਿੰਕੂ ਸੈਣੀ ਮੂਣਕ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਜੋ ਇਹ ਅ, ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਹੈ, ਇਹ ਇਸ ਦਾ ਕੀ ਮਕਸਦ ਸੀ?
ਮੈਂ ਰਿੰਕੂ ਮੂਣਕ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਭਾਰਤ ਦੇ ਵਿੱਚ ਤਹਿਸੀਲ ਪੱਧਰੇ ਅ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ ਹੈ। ਇਹ ਪੁਤਲਾ ਫੂਕਣ ਦਾ ਕਾਰਨ ਅਮਰੀਕਾ ਆ- ਰਾਸ਼ਟਰਪਤੀ ਨਵੀਆਂ ਨੀਤੀਆਂ ਲੈ ਕੇ ਆ ਰਿਹਾ ਹੈ, ਜਿਹੜੀਆਂ ਨੀਤੀਆਂ ਨਾਲ ਸਾਡੇ ਭਾਰਤ ਦੇਸ਼ ਦੀ ਜਿਹੜੀ ਖੇਤੀ ਹੈ ਉਹ ਧੰਦਾ ਤਬਾਹ ਹੋ ਜਾਣਾ ਹੈ ਤੇ ਸਾਡੇ ਕਿਸਾਨਾਂ ਤੋਂ- ਸਾਡੇ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਦੀ ਇਹ ਅਮਰੀਕਾ ਦੀ ਇੱਕ ਵੱਡੀ ਪਾਲਿਸੀ ਹੈ। ਸਾਡੇ ਭਾਰਤ ਦੇ ਵਿੱਚ ਅਨਾਜ ਬਹੁਤ ਹੁੰਦਾ ਹੈ, ਸਾਡਾ ਵੀ ਦੇਸ਼ ਇੱਕ ਖੇਤੀ ਪ੍ਰਧਾਨ ਦੇਸ਼ ਹੈ, ਪਰ ਅਮਰੀਕਾ ਚਾਹੁੰਦਾ ਕੀ ਹੈ ਵੀ ਜਿਹੜਾ ਸਾਡਾ ਅਨਾਜ ਭਾਰਤ ਦੇ ਵਿੱਚ ਜਾਂਦਾ ਹੈ, ਭਾਰਤ ਸਰਕਾਰ ਉਹਦੇ ਤੇ ਟੈਕਸ ਹਟਾਵੇ। ਜੇਕਰ ਉਹ ਟੈਕਸ ਸਾਡੀ ਸਰਕਾਰ ਹਟਾ ਦਿੰਦੀ ਹੈ ਤਾਂ ਅਮਰੀਕਾ ਦਾ ਜਿਹੜਾ ਅਨਾਜ ਹੈ ਉਹ ਸਾਡੇ ਵੀ ਅਨਾਜ ਤੋਂ ਸਸਤਾ ਹੋ ਜਾਊਗਾ। ਜੇਕਰ ਉਹ ਅਨਾਜ ਸਸਤਾ ਸਾਡੀਆਂ ਮੰਡੀਆਂ 'ਚ ਆ ਗਿਆ ਤਾਂ ਸਾਡੇ ਕਿਸਾਨਾਂ ਦਾ ਅਨਾਜ ਕੌਣ ਖਰੀਦੂਗਾ? ਇਸ ਕਰਕੇ ਜਿਹੜੀ ਮੋਦੀ ਸਰਕਾਰ ਹੈ, ਮੋਦੀ ਸਰਕਾਰ ਉਹ ਟੈਕਸ ਹਟਾਉਣ ਲਈ ਤਿਆਰ ਹੈ।
ਪੰਜਾਬ ਸਰਕਾਰ ਦਾ ਜੋ ਇਹ ਸੈਂਟਰ ਗਵਰਨਮੈਂਟ ਤੇ ਟੈਕਸ ਲਗਾਇਆ ਗਿਆ, ਇਹਦੇ ਤੇ ਕੋਈ ਬਿਆਨ ਨਹੀਂ ਆ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਕਿਉਂਕਿ ਦੇਖੋ, ਜਿਹੜਾ ਮੋ- ਭਗਵੰਤ ਮਾਨ ਹੈ, ਭਗਵੰਤ ਮਾਨ ਤਾਂ ਅੱਜ ਮੋਦੀ ਸਰਕਾਰ ਤੋਂ ਵੀ ਦੋ ਕਦਮ ਅੱਗੇ ਟੱਪ ਗਿਆ, ਕਿਉਂਕਿ ਭਗਵੰਤ ਮਾਨ ਜਿਹੜੇ ਕਾਰਪੋਰੇਟ ਨੇ, ਸਾਮਰਾਜੀ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਹੈ ਵੀ ਬੇਫਿਕਰ ਰਹੋ ਤੁਸੀਂ, ਮੈਂ ਤੁਹਾਡੇ ਚਾਕਰੀ ਕਰਨੀ ਪਊਗੀ ਵੱਡੇ ਲੋਕਾਂ ਦੀ। ਆਮ ਲੋਕਾਂ ਨਾਲ ਤਾਂ ਵਾਅਦੇ ਸਿਰਫ ਵੋਟਾਂ 'ਚ ਹੁੰਦੇ ਨੇ, ਬਾਅਦ 'ਚ ਤਾਂ ਸਾਰੇ ਉਹਨਾਂ ਦੇ ਵਾਅਦੇ ਮਤਲਬ ਕਿ ਸਰਕਾਰ ਉਹਨਾਂ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਉਹੀ ਲਾਗੂ ਕਰਦੇ ਨੇ। ਸਰਕਾਰ ਚਾਹੇ ਜਿਹੜੀ ਮਰਜ਼ੀ ਬਣਾ ਲਓ, ਜਿਹੜਾ ਕੋਈ ਭਗਵੰਤ ਮਾਨ ਤੋਂ ਬਾਅਦ ਬਣੂਗਾ। ਇਹ ਖੇਤੀ ਬਚਾਉਣੀ ਹੈ, ਜੇ ਸਰਕਾਰੀ ਅਦਾਰੇ ਬਚਾਉਣੇ ਨੇ, ਜੇ ਰੁਜ਼ਗਾਰ ਬਚਾਉਣਾ ਹੈ, ਆਪਾਂ ਨੂੰ ਸਾਰਿਆਂ ਨੂੰ ਸਿਰ ਜੋੜਨ ਦੀ ਲੋੜ ਹੈ। ਜਿੱਡਾ ਵੱਡਾ ਹੱਲ ਹੈ ਉਹਨਾਂ ਉਹ ਇਕੱਲੇ ਕਿਸਾਨਾਂ ਤੋਂ ਰੋਕਿਆ ਨਹੀਂ ਜਾਣਾ ਹੈਗਾ। ਉਹ ਸਾਰੇ ਸੱਤ ਯਾਨੀ ਕਿ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਜੋਟੀ ਪਾਣੀ ਪੈਣੀ ਹੈ ਤਾਂ ਇਹ ਹੱਲਾ ਮੋੜਿਆ ਜਾ ਸਕਦਾ ਹੈ।